ਹਰ ਜੀਉ ਗੁਫਾ ਅੰਦਰ ਰੱਖ। ਹਰ ਨੇ ਆਪਣਾ ਜੀਉ, ਆਪਣਾ ਮਨ, ਮਨੁੱਖੀ ਮਨ ਅਸਲ ਜਿਹੜਾ ਕਹਿੰਦਾ, ਜਿਹੜਾ ਬੋਲਦਾ ਹਰੇ ਹੈ ਬੋਲਦਾ, ਜਿਹੜਾ ਕਹਿੰਦਾ ਮੇਰਾ ਮਨ ਉਹ ਆਪੇ ਹਰ ਹੈ। ਹਰ ਜਨ ਹਰ ਅੰਤਰ ਨਹੀਂ, ਜਾਂ ਹਰ ਜਨ ਬਣ ਜਾਂਦਾ ਫੇਰ ਹਰ ਬਣ ਜਾਂਦਾ। ਉਹ ਜਿਹੜਾ ਮਨ ਹੈ ਇਹੀ ਜਨ ਬਣਨਾ, ਮਨ ਨੇ ਜਨ ਬਣਨਾ। ਜਨ ਦਾ ਮਤਲਬ ਮਨ ਨੂੰ ਜਾਣਕਾਰੀ ਨਹੀਂ ਹੈ, ਮਨ ਨੂੰ ਜਾਣਕਾਰੀ ਘੱਟ ਹੈ, ਅਗਿਆਨੀ ਹੈ। ਜੋ ਗਿਆਨ ਇਹਦਾ ਪੂਰਾ ਹੋ ਜਾਊਗਾ, ਇਸੇ ਕਰਕੇ ਹੁਕਮ ਦਾ ਵਿਰੋਧ ਕਰ ਬੈਠਾ ਨਾ ਸੱਚਖੰਡ ਦੇ ਵਿੱਚ, ਗਿਆਨ ਘੱਟ ਕਰਕੇ ਆਪਣੇ ਆਪ ਨੂੰ ਸਿਆਣਾ ਮੰਨ ਬੈਠਾ। ਆਪਣੇ ਆਪ ਨੂੰ ਸਿਆਣਾ ਮੰਨਣਾ ਹੰਕਾਰ, ਆਪਣੇ ਆਪ ਨੂੰ ਬਹੁਤਾ ਸਿਆਣਾ ਮੰਨਣਾ ਹੰਕਾਰ ਹੁੰਦਾ। ਵਿਦਵਾਨ ਐਵੇਂ ਮੰਨਦੇ ਨੇ, ਆਪਣੇ ਆਪ ਨੂੰ ਬਹੁਤਾ ਸਿਆਣਾ ਮੰਨਣਾ ਹੰਕਾਰ ਹੁੰਦਾ। ਭਗਤਾਂ ਨੇ ਨਹੀਂ ਮੰਨਿਆ ਆਪਣੇ ਆਪ ਨੂੰ ਸਿਆਣਾ। ਉਹ ਤਾਂ ਕਹਿੰਦੇ ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ।
ਜੀਉ ਨੇ ਜਨ ਬਣਨਾ ਜੀ।
ਜੋ ਭਰਮ ਹੈ ਸਾਡੇ ਮਨ ਵਿੱਚ, ਭਰਮ ਹੈ, ਭਰਮ ਹੁੰਦਾ ਹੀ ਮਨ ਵਿੱਚ ਹੈ। ਜਿਨ ਕੇ ਮਨ ਮੈਂ ਭਰਮ, ਮਨ ਦਾ ਭਰਮ ਦੂਰ ਹੋਣਾ। ਇਸ ਕਰਕੇ ਮਨ ਨੂੰ ਹੀ ਸਰੀਰ ਦੇ ਵਿੱਚ ਭਰਮ ਦੂਰ ਕਰਨ ਵਾਸਤੇ ਅੱਗੇ ਕੀਤਾ, ਮਨ ਨੂੰ ਅੱਗੇ ਕੀਤਾ, ਮਨ ਦਾ ਭਰਮ ਦੂਰ ਹੋਣਾ। ਕੀ ਤਾਂ ਹੋਣਾ ਜੇ ਸਤਿਗੁਰ ਕੋਈ ਮਿਲ ਜਵੇ ਸੱਚ ਦੇ ਗਿਆਨ ਨਾਲ, ਸੱਚ ਨਾਲ। ਜੀਉ ਸਤ ਸਰੂਪ ਹੈ, ਹਰ ਵੀ ਸਤ ਸਰੂਪ ਹੈ। ਇਹਨੂੰ ਆਪਣਾ ਹੀ ਗਿਆਨ ਹੈ ਨਹੀਂ, ਆਪਣਾ ਹੀ ਗਿਆਨ ਹੈ ਨਹੀਂ। ਜਦ ਸੌ ਜਾਂਦੇ ਹਾਂ ਅਸੀਂ, ਆਪਣਾ ਗਿਆਨ ਨਹੀਂ ਹੁੰਦਾ ਸਾਨੂੰ। ਸੁੱਤੇ ਨੂੰ ਆਪਣਾ ਗਿਆਨ ਨਹੀਂ ਹੁੰਦਾ। ਹਾਂਜੀ, ਜੀਉ ਗੁਫਾ ਅੰਦਰ ਰੱਖ ਕੇ ਬਾਜਾ ਪਵਣ ਵਜਾਇਆ।
ਬਾਜਾ ਪਵਨ ਵਜਾਇਆ।
ਆ ਜਿਹੜਾ ਬਾਜਾ ਵੱਜਦਾ ਬੋਲਦਾ ਨਾ, ਸਰੀਰ ਦੇ ਪੌਣ ਨਾਲ ਵੱਜਦਾ ਬਾਜਾ ਤਾਂ ਉਹ ਨਹੀਂ ਬੋਲਦਾ ਹੈ, ਇਹ ਬਾਜਾ ਪੌਣ ਦਾ। ਪੌਣ ਕੀ ਬਾਣੀ ਹੈ? ਬਾਜਾ ਤਾਂ ਵੱਜਦਾ ਹਵਾ ਦਾ ਹੀ। ਜੀਉ ਗੁਫਾ ਅੰਦਰ ਵਜਾਉਂਦਾ ਉਹ ਹੈ, ਉਹ ਵਜਾਉਣ ਵਾਲਾ ਹਵਾ ਨਾਲ ਵੱਜਦਾ। ਬਾਜੇ 'ਚ ਹਵਾ ਹੀ ਹੁੰਦੀ ਹੈ। ਜਦ ਆਪਾਂ ਹਾਰਮੋਨੀਅਮ ਵਜਾਉਂਦੇ ਵਿੱਚ ਹਵਾ ਹੀ ਬੋਲਦੀ, ਆਦਮੀ ਦਾ ਹੁੰਦਾ ਨਹੀਂ ਵਿੱਚ।
ਵਜਾਇਆ ਬਾਜਾ ਪੌਣ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ।
ਵਜਾਇਆ ਬਾਜਾ ਪੌਣ, ਬਾਜਾ ਪੌਣ ਨੇ ਵਜਾਇਆ ਸਿਰਫ ਨੌ ਦੁਆਰੇ ਪ੍ਰਗਟ ਨੇ ਦੇ ਸਰੀਰ ਦੇ ਨੌ ਦੁਆਰੇ ਪ੍ਰਗਟ ਨੇ। ਦਸਵਾਂ ਗੁਪਤ ਹੈ, ਜਿੱਥੇ ਜੀਉ ਬੈਠਾ ਹੈ ਗੁਫਾ ਦੇ ਵਿੱਚ, ਉਹ ਦੁਆਰਾ ਗੁਪਤ ਹੈ। ਜਿਹੜੀ ਗੁਫਾ ਹੈ ਉਹ ਗੁਪਤ ਹੈ।
ਉਹੀ ਗੁਰਦੁਆਰੇ ਲਾਏ ਭਾਵਨੀ ਇਕਨਾ ਦਸਵਾਂ ਦਵਾਰ ਦਿਖਾਇਆ ਨਾ। ਦਸਵੇਂ ਦਵਾਰ ਦਾ ਜੇ ਪਤਾ ਲੱਗ ਜਵੇ, ਦਸਵੇਂ ਦਵਾਰ ਬਾਰੇ ਲੋਕਾਂ ਨੂੰ ਭੁਲੇਖਾ ਹੈ। ਗੁਰੂ ਦੁਆਰੇ ਲਾਏ ਭਾਵਨੀ, ਜੇ ਆਪਣੇ ਸੁਰਤੀ ਬਿਰਤੀ ਨੂੰ ਜੇ ਗੁਰੂ ਦੁਆਰੇ ਦੀ ਇੱਛਾ ਪ੍ਰਗਟ ਹੋ ਜਵੇ ਜਾਣਨ ਦੀ, ਇਹਦੀ
ਇੱਕ ਨਾ ਦਸਵਾਂ ਦੁਆਰ ਦਿਖਾਇਆ।
ਧਿਆਨ ਗੁਰੂ ਦੁਆਰੇ 'ਚ ਰੱਖੇ ਆਪਣਾ। ਗੁਰਦੁਆਰਾ ਕੀ ਹੁੰਦਾ? ਮਨ ਦੇ ਅੰਦਰ ਗੁਰਦੁਆਰਾ ਹੈ। ਮਨ ਮੇ ਆਪ ਹੈ ਨਾ, ਉਹ ਮਨ ਦੇ ਵਿੱਚ ਆਪ ਹੈ। ਜਿਹੜੀ ਅੰਤਰਾਤਮਾ ਦੀ ਆਵਾਜ਼ ਹੈ ਮਨ ਦੇ ਅੰਦਰੋਂ ਆਉਂਦੀ ਹੈ, ਜਿੱਥੋਂ ਆਵਾਜ਼ ਆਉਂਦੀ ਹੈ ਉਹ ਗੁਰਦੁਆਰਾ। ਮੋਟੇ ਤੌਰ ਤੇ, ਪਹਿਲਾਂ ਮੋਟੇ ਤੌਰ ਤੇ ਹੀ ਹੈ,
ਗੁਰਦੁਆਰੇ ਲਾਏ ਭਾਵਨੀ
ਜਿੱਥੋਂ ਅੰਤਰਾਤਮਾ ਦੀ ਆਵਾਜ਼ ਆਉਂਦੀ ਹੈ ਨਾ ਸਾਨੂੰ, ਉਹ ਗੁਰਦੁਆਰਾ। ਉੱਥੇ ਰਾਮ ਬੋਲਦਾ, ਰਾਮ ਬੈਠਾ ਨਾ ਉਹ, ਉੱਥੇ ਲਾਵੇ ਭਾਵਨੀ, ਉੱਥੇ ਸੁਰਤ ਟਿਕਾਵੇ। ਧਿਆਨ ਧਿਆਨ ਹੁਣ ਤਿਰਕੁਟੀ ਜਾ ਸਾਡਾ, ਤਿਰਕੁਟੀ ਸਾਨੂੰ ਸੰਸਾਰ ਨਾਲ ਜੋੜਦੀ ਹੈ। ਤਿਰਕੁਟੀ ਵਿੱਚ ਤਾਂ ਸੰਸਾਰ ਹੁੰਦਾ, ਇਹ ਤਿਰਕੁਟੀ ਨੂੰ ਇਹ ਦਸਮ ਦਵਾਰ ਕਹੀ ਜਾਂਦੇ ਨੇ। ਇਸ ਕਰਕੇ ਦਸਮ ਦਵਾਰ ਨਹੀਂ ਦਿਖਿਆ ਕਿਸੇ ਨੂੰ ਵੀ, ਸਮਝ ਨਹੀਂ ਆਈ। ਗੁਰਦੁਆਰੇ ਲਾਏ ਭਾਵਨੀ ਇੱਕ ਨਾ ਦਸਮ ਦਵਾਰ ਦਿਖਾਇਆ।
ਦਿਖਾਇਆ
ਜਿਹੜਾ ਹਿਰਦੇ ਵਿੱਚ ਝਾਕਿਆ ਉਹ ਹਿਰਦੇ ਵਿੱਚ ਦਸਮ ਦਵਾਰ ਦਿਖਿਆ। ਤਿਰਕੁਟੀ ਵਾਲਿਆਂ ਨੂੰ ਕਿਸੇ ਨੂੰ ਦਸਮ ਦਵਾਰ ਦਾ ਪਤਾ ਹੀ ਨਹੀਂ ਲੱਗਿਆ। ਗੱਲ ਆ ਹੈ, ਇਸ ਗੱਲ ਦਾ ਗੁਰੂ ਅਮਰਦਾਸ ਨੂੰ ਨਹੀਂ ਸੀ ਪਹਿਲਾਂ ਪਤਾ, ਗੁਰੂ ਅੰਗਦ ਦੇਵ ਦੇ ਮਿਲਣ ਤੋਂ। ਉਹ ਵੀ ਤਿਰਕੁਟੀ ਨੂੰ ਸਮਝਦੇ ਸੀ, ਤਾਂ ਇਹ ਗੱਲ ਲਿਖ ਰਹੇ ਨੇ। ਬਾਕੀਆਂ ਮੱਤਾਂ ਵਾਲੇ ਤਿਰਕੁਟੀ ਨੂੰ ਸਮਝਦੇ, ਹੁਣ ਸਿੱਖ ਸਮਝੀ ਜਾਂਦੇ ਨੇ। ਹੁਣ ਵੀ ਪ੍ਰਚਾਰ ਇਸ ਦਾ ਹੋ ਰਿਹਾ ਹੈ, ਟੀਕਿਆਂ ਵਾਲੇ ਇਹੀ ਕਹੀ ਜਾਂਦੇ ਨੇ, ਸਾਰੇ ਵਿਦਵਾਨ ਇਹੀ ਕਹੀ ਜਾਂਦੇ ਨੇ, ਬੜੇ ਬੜੇ ਡਾਕਟਰ ਜੋਸਫ ਵਰਗੇ ਇਹੀ ਕਹੀ ਜਾਂਦੇ ਨੇ
ਤ੍ਰਿਕੁਟੀ ਨੂੰ।
ਤਿਰਕੁਟੀ ਨੂੰ। ਉਹਨਾਂ ਦੀ ਰੀਸ ਜੋਗੀਆਂ ਦੀ। ਉਹ ਜੇ ਤਿਰਕੁਟੀ ਹੋਈ ਜਾਵੇ, ਜੋਗੀ ਦਾ ਗੁਰੂ ਨਾਨਕ ਦਾ ਕੀ ਫਰਕ ਸੀ ਜੋਗੀਆਂ ਦਾ? ਫਿਰ ਤਾਂ ਜੋਗੀ ਠੀਕ ਸੀ। ਪੰਡਤ ਦਾ ਤਾਂ ਮੇਲ ਕੋਈ ਨਹੀਂ, ਪੰਡਤ ਨੇ ਤਾਂ ਬਾਟ ਪਾੜੀ ਹੋਈ ਹੈ। ਪੰਡਤ ਤਾਂ ਧਰਮ ਛੱਡ ਬੈਠਾ ਔਰ ਛਡਾ ਰਿਹਾ ਲੋਕਾਂ ਦਾ। ਇਹ ਤਾਂ ਗੱਲ ਇਹਦੀ ਹੈ। ਜਦ ਬਾਟ ਪਾੜੀ ਕਹਤਾ, ਜਾਣ ਬੁੱਝ ਕੇ ਪਾੜੀ ਹੈ। ਉਹ ਤਾਂ ਜਾਣਾ ਨਹੀਂ ਚਾਹੁੰਦਾ, ਕਿਸੇ ਨੂੰ ਜਾਣ ਦੇਣਾ ਨਹੀਂ ਚਾਹੁੰਦਾ ਸੱਚ ਦੇ ਰਸਤੇ। ਜੋਗੀ ਜਾਣਾ ਚਾਹੁੰਦਾ, ਉਹਨੂੰ ਸਮਝ ਹੈ ਨਹੀਂ। ਜੋਗੀ ਜਾਣਾ ਚਾਹੁੰਦਾ ਸੀ, ਇਸ ਕਰਕੇ ਜੋਗੀਆਂ ਨੂੰ ਸਮਝਾਇਆ ਗੁਰੂ ਨਾਨਕ ਨੇ, ਪੰਡਤ ਨੂੰ ਨਹੀਂ ਸਮਝਾਇਆ। ਉਹਦਾ ਸ਼ੈਤਾਨ ਦਾ ਕੀ ਸਮਝਾਉਣਾ, ਉਹ ਤਾਂ ਸ਼ੈਤਾਨ। ਜੋਗੀ ਸ਼ੈਤਾਨ ਨਹੀਂ ਸੀ, ਹੰਕਾਰੀ ਜ਼ਰੂਰ ਸੀ। ਹਉਮੈ ਅੜ ਗਈ ਵੀ ਅਸੀਂ ਗੁਰੂ ਹਾਂ ਸੰਸਾਰ ਦੇ, ਜੇ ਅਸੀਂ ਨਾਨਕ ਦੀ ਗੱਲ ਮੰਨ ਗਏ ਸਾਡੇ ਪੱਲੇ ਗੁਰਿਆਈ ਨਹੀਂ ਰਹਿਣੀ। ਉਹ ਹਉਮੈ ਅੜ ਗਈ ਉੱਥੇ ਆ ਕੇ ਉਹਨਾਂ ਦੀ, ਕਿ ਉਹ ਸਾਰੇ ਧਰਮ ਹਉਮੈ ਪੈਦਾ ਕਰਦੇ ਨੇ। ਇਹ ਤਾਂ ਕਿਹਾ ਹੋਇਆ ਹੀ ਆ, ਨਿਉਲੀ ਕਰਮ ਕਰਦੇ ਨਿਮਲ ਭੁਜਾਊ ਸਾਧੇ, ਪੰਜ ਜਨਾਂ ਸੰਗ ਨਾ ਛੁੱਟ ਕੇ ਅਧ ਕਹੋ ਬੁੱਧ ਬਾਦੇ। ਹੰਕਾਰ ਵਧ ਗਿਆ ਸੀ ਉਹਨਾਂ ਦਾ। ਅਸੀਂ ਈਨ ਨਹੀਂ ਮੰਨਣੀ, ਛੋਟੇ ਨਹੀਂ ਬਣਨਾ।
ਛੋਟੇ ਨਹੀਂ ਸੀ ਬਣਨਾ ਤੇ ਛੋਟੇ ਰਹਿ ਗਏ। ਜੇ ਛੋਟੇ ਬਣਨਾ ਮੰਨ ਲੈਂਦੇ ਬੜੇ ਹੋ ਜਾਂਦੇ। ਜਿਹਨੇ ਛੋਟਾ ਹੋਣਾ ਮੰਨਿਆ ਉਹੀ ਬੜਾ ਹੋਇਆ। ਜਿਹੜਾ ਆਪਣੇ ਆਪ ਨੂੰ ਬੜਾ ਸਮਝਦਾ ਰਿਹਾ, ਛੋਟਾ ਹੋਣਾ ਮੰਨਿਆ ਨਹੀਂ, ਉਹ ਛੋਟਾ ਹੀ ਰਹਿ ਗਿਆ। ਉਹਦਾ ਗਿਆਨ ਛੋਟਾ ਹੀ ਰਹਿ ਗਿਆ, ਥੋੜਾ ਹੀ ਰਹਿ ਗਿਆ। ਜੋਗੀਆਂ ਨੂੰ ਉਪਦੇਸ਼ ਕੀਤਾ। ਕਬੀਰ ਕੀ ਕਹਿ ਰਿਹਾ ਸੀ? ਕਬੀਰ ਨੇ ਵੀ ਜੋਗੀਆਂ ਨੂੰ ਉਪਦੇਸ਼ ਕੀਤਾ, ਭਗਤਾਂ ਨੇ ਸਾਰਿਆਂ ਨੇ ਕੀਤਾ। ਜੋਗ ਨੂੰ ਬਹੁਤਾ ਮਾੜਾ ਨਹੀਂ ਕਿਹਾ ਹੋਇਆ, ਜੋਗੀਆਂ ਨੂੰ ਭੁੱਲਿਆ ਹੋਇਆ ਕਿਹਾ ਹੋਇਆ, ਗਲਤ ਫਹਿਮੀ 'ਚ ਫਸੇ ਤਾਂ ਕਿਹਾ ਹੋਇਆ, ਗਲਤ ਫਹਿਮੀ 'ਚ ਫਸੇ ਹੋਏ। ਉਹ ਨਿੰਦਿਆ ਨਹੀਂ ਕੀਤੀ। ਹਾਂ, ਪਰਪੰਚਾਂ ਦੀ ਨਿੰਦਿਆ ਕੀਤੀ ਹੈ, ਜੋਗੀਆਂ ਦੇ ਜਿਹੜੇ ਪਰਪੰਚ ਬਣਾਏ ਨੇ ਉਹਨਾਂ ਦੀ ਨਿੰਦਿਆ ਕੀਤੀ ਹੈ, ਨਾਟਕ ਚੇਟਕ ਦੀ ਨਿੰਦਿਆ ਕੀਤੀ ਹੈ। ਉਹ ਤਾਂ ਫਿਰ ਜਾਣ ਬੁੱਝ ਕੇ ਬਣਾਏ ਨੇ ਉਹਨਾਂ ਨੇ। ਪਹਿਲਾਂ ਤਾਂ ਕਹਿੰਦਾ ਮੈਂ ਜਾਣਿਓ ਪੜ੍ਹਬੋ ਭਲੋ, ਕਬੀਰ ਇਹੀ ਗੱਲ ਕਹਿੰਦਾ। ਮੈਂ ਸਮਝਿਆ ਵੀ ਪੜ੍ਹਨ ਨਾਲ ਇਹੀ ਕਹਿੰਦੇ ਸੀ ਪੰਡਤ, ਹੁਣ ਵੀ ਇਹੀ ਕਹਿੰਦੇ ਨੇ ਪੜ੍ਹਨ ਨਾਲ ਜੀ ਬਸ ਬੇੜੇ ਪਾਰ, ਪੜ੍ਹਨਾ ਗਿਆਨ ਹੋ ਜਾਂਦਾ, ਪੜ੍ਹਨਾ ਸਾਰੇ ਮਸਲੇ ਹੱਲ ਹੋ ਜਾਂਦੇ। ਪਰ ਜਿੰਨੀ ਪੜ੍ਹਾਈ ਦੁਨੀਆ 'ਚ ਹੋਈ ਹੈ ਓਨਾ ਬੇੜਾ ਗਰਕ ਹੋਇਆ। ਇਹੋ ਜਿਹੇ ਲੋਕ ਸ਼ਰਾਰਤੀ ਸੰਗੀਨ ਮੁਜਰਮ ਨਹੀਂ ਸੀ। ਅੱਤਵਾਦੀ ਜਿੰਨੀ ਨੌਲੇਜ ਜ਼ਿਆਦਾ ਓਨੇ ਖਤਰਨਾਕ ਅੱਤਵਾਦੀ ਹੋ ਗਏ। ਜਿੰਨੇ ਹਥਿਆਰ ਖਤਰਨਾਕ ਨੇ, ਜਿੰਨੇ ਮੋਬਾਈਲ ਵਗੈਰਾ ਨੇ, ਜੋ ਇੰਸਟਰੂਮੈਂਟ ਆਏ ਨੇ ਸਾਡੇ ਕੋਲ, ਉਨੇ ਹੀ ਖਤਰਨਾਕ ਹੋ ਗਿਆ ਅੱਤਵਾਦ। ਇਹ ਵਿਗਿਆਨ ਵਾਲਾ ਹੈ, ਵਿਗਿਆਨ ਨਹੀਂ ਚੰਗਾ, ਗਿਆਨ ਨਹੀਂ ਹੈ, ਗਿਆਨ ਨਹੀਂ ਵਿਗਿਆਨ ਹੈ। ਇਹ ਵਿਗਿਆਨ ਤੋਂ ਦੁੱਖੇ ਦੁੱਖ ਮਿਲਦੇ ਹੁੰਦੇ ਨੇ, ਮਿਲ ਵੀ ਰਹੇ ਨੇ, ਸਮਝ ਨਹੀਂ ਰਹੇ। ਸੁੱਖ ਘੱਟ ਦੁੱਖ ਜ਼ਿਆਦਾ। ਜੇ ਸ਼ਰਾਰਤੀ ਬੰਦੇ ਦੇ ਹੱਥ ਆ ਜਾ ਫਿਰ ਮਿਸਯੂਜ਼ ਵੀ ਤਾਂ ਕੀਤਾ ਜਾ ਸਕਦਾ ਕਿਸੇ ਚੀਜ਼ ਦਾ। ਜਿੰਨੀ ਚੀਜ਼ ਖਤਰਨਾਕ ਹੁੰਦੀ ਹੈ ਉਹਦਾ ਮਿਸਯੂਜ਼ ਵੀ ਉਨਾ ਹੀ ਖਤਰਨਾਕ ਹੁੰਦਾ। ਜਿਹੜੀ ਬੰਦੂਕ ਇੱਕ ਮਿੰਟ 100 ਰੌਂਦ ਕੱਢ ਦਿੰਦੀ ਹੈ, ਜੇ ਕਿਸੇ ਗਲਤ ਆਦਮੀ ਦੇ ਹੱਥ 'ਚ ਆ ਜਾਏ ਫਿਰ ਕਲਾਸ 'ਚ ਜਾ ਕੇ ਚਲਾ ਦੇਵੇ ਕੋਈ ਨਿਆਣਾ, ਅੱਧੀ ਕਲਾਸ ਨੂੰ ਮਾਰ ਦੂ, ਕਿੰਨਾ ਨੁਕਸਾਨ। ਆਹ ਹਥਿਆਰ ਨੇ ਹੁਣ ਅੱਤਵਾਦੀਆਂ ਦੇ ਹੱਥ ਨਾਲ ਆ ਜਾਣ, ਕਿੰਨਾ ਫਿਕਰ ਪਿਆ ਹੋਇਆ। ਕਹਿੰਦਾ ਮੈਂ ਜਾਣੇ ਪੜ੍ਹਾਈ ਤੋਂ ਹੀ ਪੈਦਾ ਹੋਇਆ ਨਾ ਇਹ ਸਭ ਕੁਝ। ਸਵਾਲ ਹੈ ਪੜ੍ਹਾਈ ਤੋਂ ਕੀ ਪੈਦਾ ਹੋਇਆ ਹੈ। ਮੈਂ ਜਾਣੇ ਪੜ੍ਹਾਈ ਕਰਨੀ ਅਸੀਂ ਕੀ ਹੈ, ਕਿਹੜੀ ਨਹੀਂ ਕਰਨੀ, ਕਿਹੜੀ ਪੜ੍ਹਾਈ ਕਰਨੀ ਹੈ ਕਿਹੜੀ ਨਹੀਂ ਕਰਨੀ, ਇਹਦਾ ਫੈਸਲਾ ਪਹਿਲਾਂ ਹੀ ਕਰਨਾ ਚਾਹੀਦਾ ਸ਼ੁਰੂ ਕਰਨ ਤੋਂ। ਨਹੀਂ ਤਾਂ ਇੱਥੇ ਫਸ ਜਾਂਦੇ ਜਿੱਥੇ ਫਸੇ ਹੋਏ ਨੇ ਹੁਣ। ਮਨੁੱਖ ਗਿਆਨੀ ਪਹਿਲਾਂ ਫੈਸਲਾ ਕਰਦੇ ਵੀ ਇੱਧਰਲੇ ਰਾਹ ਤੁਰਨਾ ਨਹੀਂ ਆ, ਪੜ੍ਹਾਈ ਪੜ੍ਹਨੀ ਨਹੀਂ ਦੇਣੀ ਸੰਸਾਰ ਨੂੰ, ਇਹਦਾ ਗਾਹਾਂ ਜਾ ਕੇ ਨੁਕਸਾਨ ਹੋ ਜਾਊਗਾ। ਇਹਨਾਂ ਨੂੰ ਬੁੱਧੀ ਹੈ ਨਹੀਂ, ਬੁੱਧੀਹੀਨ ਨੇ, ਵਿਦਵਾਨ ਬੁੱਧੀਹੀਨ ਹੁੰਦੇ ਨੇ। ਬਾਅਦ ਚ ਪਤਾ ਲੱਗਦਾ ਵੀ ਉਲਟਾ ਕੰਮ ਕਰ ਲਿਆ ਅਸੀਂ, ਵਿਗੜੇ ਤੇ ਕੰਮ ਕੀ ਹੈ, ਉਲਟਾ ਕਰ ਲਿਆ ਤਾਂ ਹੋ ਗਿਆ ਉਲਟਾ। ਦੂਰ ਦੀ ਦ੍ਰਿਸ਼ਟੀ ਨਹੀਂ ਹੁੰਦੀ।
ਦੇ ਲੰਮੀ ਨਜ਼ਰ ਨਿਹਾਲੀ ਵਾਲੀ ਗੱਲ ਨਹੀਂ ਹੁੰਦੀ ਉਹਨਾਂ ਕੋਲ। ਮੈਂ ਜਾਣਾ ਪੜ੍ਹਬੋ ਭਲੋ, ਕਹਿੰਦੇ ਪੜ੍ਹ ਲਿਆ, ਸੋਚਿਆ ਵੀ ਸ਼ਰਾਰਤੀ ਉਹ ਪੜ੍ਹੇ ਹੋਏ ਨੇ, ਜਿੰਨੇ ਸ਼ਰਾਰਤੀ ਨੇ ਸਾਰੇ ਪੜ੍ਹੇ ਹੋਏ ਨੇ। ਪੜ੍ਹਿਆ ਨਾ ਤਾਂ ਧਰਮ ਵਿਗਾੜਿਆ, ਪੜ੍ਹਨ ਨੇ ਤਾਂ ਸਾਰਾ ਸਿਆਪਾ ਹੀ ਖੜਾ ਕੀਤਾ ਹੋਇਆ। ਫਿਰ ਪਤਾ ਲੱਗਾ ਪੜ੍ਹਬੋ ਸੇ ਭਲੋ ਜੋਗ, ਪੜ੍ਹਨਾ ਨਹੀਂ ਗੱਲ ਬਣਦੀ, ਮਹਾਰਾਜ ਚਿੱਤ ਨੂੰ ਇੱਕ ਰੱਖਣ ਨਾਲ ਗੱਲ ਬਣਦੀ ਹੈ। ਅਸਲ ਤਾਂ ਜੋਗ ਦੀ ਲੋੜ ਸੀ, ਪੜ੍ਹਨ ਦੀ ਲੋੜ ਹੀ ਨਹੀਂ ਸੀ। ਤਾਂ ਹੀ ਕਿਹਾ ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਜਿਹੜਾ ਪੜ੍ਹਿਆ ਨੂੰ ਅਨਪੜ੍ਹਿਆ ਕਰਦੇ ਪਰਮਗਤ ਜੇ ਪਾਉਣੀ ਜੋਗ ਵੱਲ। ਫਿਰ ਜੋਗ ਕੀਤਾ, ਪੜ੍ਹਬੋ ਸੇ ਭਲੋ ਜੋਗ ਹੈ, ਯਾਨੀ ਪੰਡਤ ਨਾਲ ਜੋਗੀ ਚੰਗਾ, ਜੋਗੀ ਪਾਸ ਨਹੀਂ ਬਣਿਆ ਫਿਰ ਵੀ। ਫਿਰ ਅੱਗੇ ਕੀ ਹੈ? ਭਗਤ ਨਾ ਛੋਡੂ ਰਾਮ ਕੀ। ਪਰ ਹੁਣ ਮੈਂ ਜੋਗ ਤੇ ਵੀ ਗਾਹਾਂ ਚਲਿਆ ਗਿਆ, ਭਗਤ ਨਾ ਛੋਡੂ
ਰਾਮ ਕੀ,
ਜੋਗੀ ਵਿਚਾਲੇ ਖੜਾ, ਪੰਡਤ ਤੋਂ ਅੱਗੇ ਹੈ, ਸਿੱਖ ਧਰਮ ਤੋਂ ਪਿੱਛੇ। ਜੋਗ ਮਤ ਵਿਦਵਾਨਾਂ ਤੋਂ ਅੱਗੇ ਹੈ, ਐ ਸਾਧ ਵੀ ਵਿਦਵਾਨਾਂ ਤੋਂ ਸੰਤ ਅੱਗੇ ਨੇ, ਗੁਰਮਤਿ ਦੇ ਧਾਰਨੀ ਗੁਰਮੁਖਾਂ ਤੋਂ ਪਿੱਛੇ ਨੇ, ਵਿਚਾਲੇ ਨੇ ਸੰਤ ਸਾਰੇ। ਸਾਧ ਹੋਏ, ਸੰਤ ਹੋਏ, ਕਾਰ ਸੇਵਾ ਵਾਲੇ ਹੋਏ, ਇਹ ਵਿਚਾਲੇ ਨੇ, ਵਿਦਵਾਨਾਂ ਨਾਲੋਂ ਚੰਗੇ ਨੇ। ਵਿਦਵਾਨ ਇਹਨਾਂ ਦੀ ਨਿੰਦਿਆ ਕਰਦੇ ਨੇ, ਉਹ ਤੁਹਾਡੇ ਨਾਲੋਂ ਤਾਂ ਫਿਰ ਚੰਗੇ ਨੇ। ਤਿਆਗ ਹੈ ਇਹਨਾਂ 'ਚ ਫਿਰ ਵੀ, ਤੁਹਾਡੇ 'ਚ ਕੀ ਹੈ? ਕੁਛ ਵੀ ਨਹੀਂ। ਪੜ੍ਹਬੋ ਸੇ ਭਲੋ।
ਜੋਗ।
ਹੁਣ ਕਹਿੰਦੇ ਭਗਤ ਨਾ ਛੋਡੂ ਨਾਮ ਕੀ, ਭਾਵੇਂ ਦੋ ਲੋਕ, ਭਾਵੇਂ ਜੋਗੀ ਯਾਰ ਬਾਹਮਣ ਦੋਵੇਂ ਨਿੰਦਿਆ ਕਰੀ ਜਾਣ, ਰਾਮ ਦੀ ਭਗਤ ਮੈਂ ਨਹੀਂ ਛੱਡਦਾ। ਇਹ ਉਦੋਂ ਅੱਗੇ ਦੀ ਗੱਲ ਹੈ, ਜੋਗ ਤੋਂ ਅੱਗੇ ਹੈ ਭਗਤ ਰਾਮ ਕੀ। ਰਾਮ ਨੂੰ ਜਾਣ ਲੈਣਾ, ਰਾਮ ਨਾਮ ਨੂੰ ਜਾਣ ਲੈਣਾ। ਜਿਹਨੇ ਨਹੀਂ ਜਾਣਿਆ ਨਾ, ਪੰਡਤ ਪਹਿਲਾਂ ਕਰਦਾ ਨਾ ਰਾਮ ਰਾਮ ਵਾਲਾ ਨਾ, ਪੰਡਤ ਨੂੰ ਕਿਹਾ ਰਾਮ ਨਾਮ ਨਾ ਜਾਣਿਆ ਰਾਮ ਕਾ ਮੂੜੇ ਫਿਰ ਪਾਛੇ।
ਪਛਤਾਏ।
ਹਾਂ, ਰਾਮ ਨਾਮ ਜਾਣਿਆ ਤਾਂ ਹੈ ਨਹੀਂ, ਮਾਲਾ ਪਹਿਲਾਂ ਹੀ ਫੜ ਲਈ। ਇਹੀ ਗਲਤੀ ਸੰਤ ਕਰ ਰਹੇ ਨੇ। ਇੱਥੋਂ ਆ ਕੇ ਵਿਦਵਾਨ ਨੇ ਇਹ, ਪਰ ਮਾੜਾ ਮੋਟਾ ਜਿਹੜਾ ਤਿਆਗ ਹੈ ਉਹਦੇ ਕਰਕੇ ਪੰਡਤ ਨੂੰ ਅੱਗੇ ਵੀ ਨੇ। ਹਾਂਜੀ,
ਗੁਰਦੁਆਰੇ ਲਾਏ ਭਾਵਨੀ ਇੱਕ ਨਾ ਦਸਵਾਂ ਦੁਆਰ ਦਿਖਾਇਆ।
ਦਸਵਾਂ ਦਵਾਰ ਉਹਨੂੰ ਪਤਾ ਲੱਗਦਾ ਹੈ ਜਿਹੜਾ ਗੁਰੂਦੁਆਰੇ, ਜਿਹੜਾ ਅੰਤਰਾਤਮਾ ਵੱਲ ਧਿਆਨ ਰੱਖੇ, ਅੰਤਰਾਤਮਾ ਨਾਲ ਜੁੜਿਆ ਰਹੇ। ਅੰਤਰਾਤਮਾ ਦਾ ਉਪਦੇਸ਼ ਗੁਰੂਦੁਆਰੇ ਤੋਂ ਹੀ ਆਉਣਾ, ਅੰਤਰਾਤਮਾ ਦੀ ਆਵਾਜ਼ ਗੁਰੂਦੁਆਰੇ ਤੋਂ ਹੀ ਆਉਣੀ ਹੈ। ਭਾਵਨੀ ਲਾਵੇ ਉੱਥੇ, ਭਾਵਨੀ ਹੁੰਦੀ ਹੈ ਇੱਛਾ, ਧਿਆਨ, ਸੁਰਤ ਉੱਥੇ ਜੋੜੇ, ਉਹਦੀ ਭੁੱਖ ਰੱਖੇ। ਭਾਵਨਾ ਤੋਂ ਭਾਵਨੀ ਬਣਿਆ ਹੋਇਆ, ਉਹਦੀ ਇੱਛਾ ਹੋਵੇ ਉੱਥੇ ਜਾਣਨ ਦੀ। ਜੇ ਗੁਰਦੁਆਰੇ ਨੂੰ ਜਾਣਨ ਦੀ ਇੱਛਾ ਹੋਵੇ ਤਾਂ ਦਸਮ ਦਵਾਰ ਦਿਖ ਜਾਂਦਾ। ਗੁਰਦੁਆਰੇ ਦਸਮ ਦਵਾਰ ਹੈ ਅਸਲ 'ਚ, ਇੱਕ ਨਾ ਦਸਵਾਂ ਦਵਾਰ ਦਿਖਾਇਆ।
ਦਿਖਾਇਆ।
ਤਹ ਅਨੇਕ ਰੂਪ ਨੌ ਨਵ ਨਿਧ ਤਿਸ ਦਾ ਅੰਤ ਨਾ ਜਾਈ ਪਾਇਆ।
ਤੈ ਅਨੇਕ ਰੂਪ,
ਨੌ ਨਵ ਨਿਧ
ਉੱਥੇ ਅਨੇਕ ਰੂਪ ਨੇ, ਉੱਥੇ ਜਾ ਕੇ ਰੂਪ ਅਨੇਕ ਹੋ ਜਾਂਦੇ ਨੇ ਹਰੇਕ ਚੀਜ਼ ਦੇ। ਪਵਨ ਦੇ ਵੀ ਰੂਪ ਅਨੇਕ ਨੇ, ਚੰਦ ਸੂਰਜ ਕਿੰਨੇ ਹੀ ਹੋ ਜਾਂਦੇ ਨੇ, ਇੱਕ ਨਹੀਂ ਰਹਿੰਦਾ ਫਿਰ ਉੱਥੇ ਜਾ ਕੇ। ਖਾਣੀਆਂ ਵੀ ਚਾਰ ਨਹੀਂ ਰਹਿੰਦੀਆਂ, ਕੇਤਿਆਂ ਖਾਣੀ ਬਣ ਜਾਂਦੀ ਉੱਥੇ ਜਾ ਕੇ। ਬਾਣੀਆਂ ਵੀ ਚਾਰ ਨਹੀਂ ਰਹਿੰਦੀਆਂ, ਕੇਤਿਆਂ ਬਾਣੀ ਬਣ ਜਾਂਦੀ ਉੱਥੇ ਜਾ ਕੇ। ਧਰਤੀ ਵੀ ਇੱਕ ਨਹੀਂ ਰਹਿੰਦੀ, ਪਵਨ ਵੀ ਨਹੀਂ ਇੱਕ ਰਹਿੰਦੀ। ਕੇਤੇ ਪਵਨ ਪਾਣੀ ਬੈਸੰਤਰ, ਕੇਤੇ ਕਾਨ ਮਹੇਸ਼, ਕਾਨ ਵੀ ਇੱਕ ਨਹੀਂ ਰਹਿੰਦਾ, ਮਹੇਸ਼ ਵੀ ਇੱਕ ਨਹੀਂ ਰਹਿੰਦਾ, ਰਾਮ ਵੀ ਇੱਕ ਨਹੀਂ ਰਹਿੰਦਾ। ਕਿਉਂਕਿ ਪ੍ਰਚੰਡ ਗਿਆਨ ਹੈ ਨਾ, ਗਿਆਨ ਖੰਡ ਮੇ ਗਿਆਨ ਪ੍ਰਚੰਡ। ਗੁਰਦੁਆਰੇ 'ਚ ਗਿਆਨ ਪ੍ਰਚੰਡ ਹੈ, ਉੱਥੇ ਇੱਕ ਨਹੀਂ ਰਹਿ ਜਾਂਦਾ। ਇੱਕ ਕਿੱਥੇ ਰਹਿੰਦਾ? ਅਗਿਆਨਤਾ 'ਚ। ਪੰਡਤ ਕੋਲ ਇੱਕੋ ਹੀ ਹੈ, ਪੰਡਤ ਗਿਆਨੀ ਹੈ, ਇਹਦੇ ਕੋਲ ਇੱਕੋ ਹੀ ਹੈ। ਤੇ ਗੁਰੂਦੁਆਰੇ ਤ੍ਰਿਕੁਟੀ ਵਾਲਿਆਂ ਕੋਲ ਇੱਕੋ ਹੀ ਹੈ, ਤ੍ਰਿਕੁਟੀ ਵਾਲਿਆਂ ਕੋਲ ਦੋ ਨਹੀਂ ਹੁੰਦੇ, ਇੱਕੋ ਹੀ ਹੈ, ਇੱਕੋ ਰਾਮ ਹੈ। ਉੱਥੇ ਅਨੇਕ ਨੇ, ਰਾਮ ਔਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਉੱਥੇ ਇੱਕ ਔਰ ਅਨੇਕ ਦਾ ਪਤਾ ਲੱਗਦਾ ਹੈ। ਉੱਥੇ ਅਸਲ 'ਚ ਰਾਮ ਹੈ ਕੌਣ, ਕ੍ਰਿਸ਼ਨ ਹੈ ਕੌਣ, ਉਹਦੀ ਸਮਝ ਆਉਂਦੀ ਹੈ। ਇਹਨਾਂ ਨੇ ਤਾਂ ਗਲਤੀ ਨਾਲ ਹੋਰੇ ਕੁਝ ਕਰ ਲਿਆ, ਕ੍ਰਿਸ਼ਨ ਨੂੰ ਜਿਹੜਾ ਮੰਨ ਲਿਆ। ਇਹ ਅਨੇਕ ਰੂਪ,
ਨੌ ਨਵ ਨਿਧ ਤਿਸ ਦਾ ਅੰਤ ਨਾ ਜਾਈ ਪਾਇਆ।
ਨੌ ਨਵ ਨਿਧ, ਨੌ ਅਲੱਗ ਹੈ, ਨਵ ਨਿਧ ਅਲੱਗ ਹੈ। ਅਨੇਕ ਰੂਪ ਨੇ, ਅਨੇਕ ਨਾਮ ਨੇ। ਫਿਰ ਉਹਦੇ ਨਾਮ ਵੀ ਅਨੇਕ ਆ ਗਏ ਨਾ ਉਹਦੇ, ਪਰਮੇਸ਼ਰ ਦੇ ਕਿੰਨੇ ਨਾਮ ਨੇ ਕੋਈ ਗਿਣ ਨਹੀਂ ਸਕਦਾ, ਕਿੰਨੇ ਗੁਣ ਨੇ ਕੋਈ ਦੱਸ ਨਹੀਂ ਸਕਦਾ। ਨੌ ਗੁਣ ਨੂੰ ਵੀ ਕਹਿੰਦੇ ਨੇ, ਅਸਲ 'ਚ ਗੁਣ ਵਾਚਕ ਨਾਮ ਨੇ ਸਾਰੇ। ਨਵ ਨਿਧ, ਨਵ ਨਿਧ ਹੁੰਦਾ ਨਵਾਂ ਖਜ਼ਾਨਾ ਮਿਲਦਾ ਗਿਆਨ ਦਾ, ਉੱਥੋਂ ਨਿਧੀ ਹੁੰਦੀ ਹੈ ਖਜ਼ਾਨਾ। ਉੱਥੇ ਉਹ ਤੱਤ ਗਿਆਨ ਦਾ ਖਜ਼ਾਨਾ ਉੱਥੇ ਹੈ, ਹੋਰ ਕਿਤੇ ਨਹੀਂ। ਤ੍ਰਿਕੁਟੀ ਤਾਂ ਸੰਸਾਰ ਦਾ ਗਿਆਨ ਹੈ, ਅੱਖਾਂ ਨਾਲ ਦੇਖੂਗਾ, ਕੰਨਾਂ ਨਾਲ ਸੁਣੂ, ਸੰਸਾਰ ਬਾਰੇ ਜਾਣੂਗਾ। ਉੱਥੇ ਨਵ ਨਿਧ ਦਾ ਨਵਾਂ ਖਜ਼ਾਨਾ। ਜੋ ਸੰਸਾਰ ਗਿਆਨ ਨਹੀਂ ਹੈ, ਤੱਤ ਗਿਆਨ ਉੱਥੋਂ ਮਿਲਦਾ। ਨੌ ਨਵ ਨਿਧ,
ਤਿਸ ਦਾ ਅੰਤ ਨਾ ਜਾਈ ਪਾਇਆ।
ਬਸ ਉਹ ਖਜ਼ਾਨੇ ਦਾ ਨਹੀਂ ਫਿਰ ਅੰਤ ਪਰਲਾ ਪਾਸਾ। ਏਡਾ ਬੜਾ ਖਜ਼ਾਨਾ ਉਹ, ਪਰਲਾ ਪਾਸਾ ਕਿਨਾਰਾ ਨਹੀਂ ਦੀਂਹਦਾ ਹੈ ਉਹਦਾ। ਨਵਨਿਧ ਕੀ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸਕਾ ਉਹੀ ਲੱਭਿਆ ਦੇਹੀ ਚੋਂ, ਇਹੀ ਹੈ ਦੇਹੀ।
ਵਿਸ਼ਰਾਮ।
ਇਹ ਜਿਹੜੀ ਦੇਹੀ ਗੁਪਤ ਹੈ, ਇਹੀ ਦੇਹੀ ਚੋਂ ਲੱਭਿਆ।
ਲੱਭਿਆ ਕਿਹਨੂੰ? ਜਿਹਦਾ ਧਿਆਨ ਸੀ ਉੱਤੇ। ਜਿਹੜਾ ਬੋਰ ਕਰਦਾ, ਬੋਰ ਦਾ ਧਿਆਨ ਥੱਲੇ ਹੀ ਹੁੰਦਾ। ਕਿੰਨਾ ਪਾਈਪ ਥੱਲੇ ਚਲਾ ਗਿਆ, ਬੋਕੀ ਕਿੱਥੇ ਅਟਕੀ ਹੋਈ ਹੈ, ਥੱਲੇ ਕਿਹੋ ਜਿਹੀ ਮਿੱਟੀ ਆ ਰਹੀ ਹੈ, ਕਿਹੋ ਜਿਹਾ ਧਿਆਨ ਥੱਲੇ ਹੁੰਦਾ ਉਹਦਾ। ਧਿਆਨ ਅੰਦਰ ਰਹੂ ਨਾ ਜਿੱਥੇ ਸੁਰਤ ਹੈ, ਅੰਦਰੋਂ ਲੱਭ ਜਾਂਦਾ ਸਭ ਕੁਝ। ਸਭ ਕੁਝ ਘਰ ਮੈਂ ਬਾਹਰ ਨਹੀਂ, ਸਭ ਕੁਝ ਅੰਦਰ। ਬਾਹਰ ਤਾਂ ਕੁਝ ਵੀ ਨਹੀਂ। ਜਿਹੜੇ ਬਾਹਰ ਸਾਇੰਸਦਾਨ ਖੋਜਦੇ ਨੇ, ਸਵਾਏ ਮੌਤ ਤੇ ਕੁਝ ਨਹੀਂ ਖੋਜਦੇ। ਰੋਗ ਖੋਜਦੇ ਨੇ, ਰੋਗਾਂ ਦਾ ਇਲਾਜ ਖੋਜੀ ਜਾਂਦੇ ਨੇ। ਜੋ ਖੋਜਦੇ ਨੇ ਉਹ ਜੋ ਰੋਗ ਨਿਕਲਦੇ ਨੇ। ਜਿੰਨੀਆਂ ਦਵਾਈਆਂ ਖੋਜਦੇ ਨੇ, ਉਹਨੀਆਂ ਬਿਮਾਰੀਆਂ ਆਪੇ ਪੈਦਾ ਹੋਈ ਜਾਂਦੀਆਂ ਨੇ। ਬਿਮਾਰੀਆਂ ਆਪੇ ਪੈਦਾ ਹੁੰਦੀਆਂ ਨੇ, ਇਲਾਜ ਖੋਜਣਾ ਪੈਂਦਾ ਇਹਨਾਂ ਨੂੰ। ਜਿੰਨੀਆਂ ਫਸਲਾਂ ਨੇ ਰੋਜ਼ ਬਿਮਾਰੀਆਂ ਨਵੀਆਂ ਹੁੰਦੀਆਂ ਨੇ। ਇਹ ਸੋਚਣ ਬਿਮਾਰੀਆਂ ਕਿੱਥੋਂ ਆਉਂਦੀਆਂ ਨੇ, ਬਸ ਦਵਾਈ ਖੋਜਣ ਦੀ ਲੋੜ ਦੀ ਬਜਾਏ ਖੋਜਣਾ ਚਾਹੀਦਾ ਬਿਮਾਰੀ ਕਿਉਂ ਪੈਦਾ ਹੁੰਦੀ ਹੈ ਆਪਣੇ ਆਪ। ਇਹਦੇ ਵਿੱਚ ਜਵਾਬ ਹੈ ਉਸ ਗੱਲ ਦਾ ਜਿਹੜੀ ਅਸੀਂ ਕਹਿ ਰਹੇ ਹਾਂ ਕਿ ਬਿਮਾਰੀ ਆਪਣੇ ਆਪ ਕਿਉਂ ਪੈਦਾ ਹੁੰਦੀ ਹੈ। ਜੇ ਇਹ ਗੱਲ ਦਾ ਸਮਝ ਆ ਗਈ ਤਾਂ ਪਿੱਛੇ ਹਟ ਜਾਣਗੇ, ਖੋਜ ਬੰਦ ਕਰਕੇ ਪਿੱਛੇ ਨੂੰ ਚਲੇ ਜਾਣਗੇ, ਫਿਰ ਅਕਲ ਆ ਜੂਗੀ। ਇਹ ਤਾਂ ਤਸਵੀਰ ਦਾ ਦੂਆ ਪਾਸਾ ਹੈ। ਐਕਸ਼ਨ ਜਿੰਨਾ ਤੁਸੀਂ ਕੁਦਰਤ ਦੇ ਖਿਲਾਫ ਕਰੋਗੇ, ਰਿਐਕਸ਼ਨ ਆਪੇ ਹੋਈ ਜਾਣਾ ਉਹਦਾ। ਨਾਲੇ ਮੰਨਦੇ ਨੇ ਸਾਇੰਸਦਾਨ, action and reaction are equal and opposite. Science ਮੰਨਦੀ ਹੈ ਕਿ ਕਿਸੇ ਵੀ ਐਕਸ਼ਨ ਦਾ ਰਿਐਕਸ਼ਨ ਆਟੋਮੈਟਿਕ ਆਪੇ ਹੋ ਜਾਂਦਾ ਬਰਾਬਰ। ਜਿੰਨੀਆਂ ਦਵਾਈਆਂ ਬਣਾਓਗੇ, ਰਿਐਕਸ਼ਨ ਉਹਦਾ ਆਪੇ ਹੋ ਜਾਣਾ। ਜਿੰਨੀ ਪੈਦਾ ਪਰਮੇਸ਼ਰ ਨੇ ਕਰਨੀ ਉਹ ਤੋਂ ਵੱਧ ਤੁਸੀਂ ਕਰ ਨਹੀਂ ਸਕਦੇ। ਜੇ ਤੁਸੀਂ ਕਰਨ ਲੱਗੇ ਉਹ ਰੋਕੂਗਾ, ਉਹ ਤੋਂ ਜ਼ਿਆਦਾ ਨਹੀਂ ਉਹਨੇ ਹੋਣ ਦੇਣੀ। ਅੜਕਾ ਉਡਾਊ ਕੋਈ ਉਡਾਵੇ, ਉੱਥੇ ਹੀ ਰੱਖਣਾ ਜਿੱਥੇ ਜੋ ਰੱਖੇ ਤੇ ਉਹ ਰਹੀ ਹੈ। ਉਹ ਪੂੰਛ ਖਿੱਚ ਕੇ ਰੱਖਦਾ, ਪੂੰਛ ਬਿਮਾਰੀਆਂ ਹੀ ਨੇ, ਹੋਰ ਕੀ ਹੈ। ਜੇ ਕੋਈ ਭੱਜਿਆ ਜਾਂਦਾ ਸੱਪ ਭੱਜਦਾ, ਪੂੰਛ ਖਿੱਚ ਲੈਂਦਾ ਪਿੱਛੇ ਨੂੰ, ਫਿਰ ਉਹ ਥੋੜੀ ਦੂਰ ਜਾਂਦਾ, ਫਿਰ ਪੂੰਛ ਖਿੱਚ ਲੈਂਦਾ। ਹਾਂਜੀ,
ਤੈ ਅਨੇਕ ਰੂਪ ਨੌ ਨਵ ਨਿਧ ਤਿਸ ਦਾ ਅੰਤ ਨਾ ਜਾਈ ਪਾਇਆ।
ਤੇ ਇਸ ਦਾ ਅੰਤ ਨਾ ਜਾਈ ਪਾਇਆ। ਉਸ ਖਜ਼ਾਨੇ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ, ਕਿੱਡਾ ਵੱਡਾ, ਕਿਸੇ ਨੇ ਨਹੀਂ ਦੱਸਿਆ ਉਹ। ਉਹਦੇ ਚ ਕੀ ਕੀ ਹੈ ਕਿਸੇ ਨੇ ਨਹੀਂ ਦੱਸਿਆ।
ਕਹੇ ਨਾਨਕ ਹਰ ਪਿਆਰੇ ਜੀਉ ਗੁਫਾ ਅੰਦਰ ਰੱਖ ਕੇ ਬਾਜਾ ਪਵਨ ਵਜਾਇਆ।
ਕਹੇ ਨਾਨਕ ਹਰ ਪਿਆਰੇ,
ਹਰ ਪਿਆਰੇ ਜੀਉ ਗੁਫਾ ਅੰਦਰ ਰੱਖ ਕੇ
ਹਰ ਪਿਆਰੇ ਨੇ, ਨਾਨਕ ਕਹਿੰਦਾ, ਨਾਨਕ ਕਹਿੰਦਾ ਹਰ ਪਿਆਰੇ ਨੇ ਜੀਉ ਗੁਫਾ ਅੰਦਰ, ਆਪਣਾ ਜੀ ਗੁਫਾ ਅੰਦਰ ਰੱਖ ਕੇ ਆ ਪੌਣ ਦਾ ਬਾਜਾ ਵਜਾਇਆ ਹੋਇਆ।
ਬਾਜਾ ਪਵਨ ਵਜਾਇਆ।
ਆਹ ਸਰੀਰ ਬੋਲਦਾ ਪੌਣ ਦੇ ਬਾਜੇ ਨਾਲ। ਹਾਂਜੀ।
ਇਹ ਸਾਚਾ ਸੋਹਲਾ।
ਪੌਣ ਦਾ ਬਾਜਾ ਕਿਹਨੇ ਵਜਾਇਆ? ਹਰ ਨੇ ਵਜਾਇਆ, ਸਾਹ ਉਹੀ ਲੈਂਦਾ, ਪੌਣ ਦਾ ਬਾਜਾ ਤਾਂ ਵੱਜਦਾ। ਸਾਹ ਕੌਣ ਲੈਂਦਾ?
ਹਰ।
ਫਿਰ ਬਾਜਾ ਉਹਨੇ ਵਜਾਇਆ। ਇਹ ਤਾਂ ਸੁਰਾਂ ਹੀ ਦੱਬਦਾ। ਇਹ ਤਾਂ ਜੀਭ ਜੂਭ ਹਿਲਾਉਂਦਾ, ਬੁੱਲ੍ਹਾ ਐਂ ਕਰਦਾ, ਬਾਕੀ ਤਾਂ ਉਹੀ ਕਰਦਾ। ਪਵਨ ਦਾ ਬਾਜਾ ਤਾਂ ਵੱਜਦਾ, ਸਾਹ ਉਹ ਲੈਂਦਾ ਤਾਂ ਆਉਂਦਾ। ਜੇ ਸਾਹ ਨਾ ਆਵੇ ਬਾਜਾ ਕਿੱਥੋਂ ਵੱਜੂ? ਸਾਹ ਨਾ ਆਵੇ ਬਾਜਾ ਵੱਜੂ? ਹਰ ਪਿਆਰੇ ਜੀਉ ਗੁਫਾ ਅੰਦਰ ਆ ਕੇ ਬਾਜਾ ਪਵਨ
ਵਜਾਇਆ।
ਵਜਾਇਆ।
ਹਰ ਪਿਆਰੇ ਨੇ ਵਜਾਇਆ ਬਾਜਾ ਵੀ। ਫਿਰ ਇਹ ਕੀ ਕਰਦਾ? ਅਸਲ 'ਚ ਕੁਝ ਵੀ ਨਹੀਂ ਕਰਦਾ। ਇਹਦਾ ਪਾਰਟ ਕੀ ਰਹਿ ਗਿਆ? ਕੁਝ ਵੀ ਨਹੀਂ। ਅੱਖਾਂ ਤੋਂ ਹੀ ਦੇਖਣਾ, ਭਰਮ ਪਾੜ ਲੈਣਾ। ਅੱਖਾਂ ਤੋਂ ਹੀ ਦੇਖਣਾ, ਕੁਝ ਦਾ ਕੁਝ ਸਮਝ ਲੈਣਾ, ਕੁਝ ਦਾ ਕੁਝ ਸਮਝ ਲੈਣਾ ਇਹਦਾ ਕੰਮ। ਜਿਵੇਂ ਨਿਆਣਾ, ਜਿਹਨੂੰ ਨਾ ਹਟਾਈਏ, ਕਈ ਵਾਰ ਐਸੀ ਚੀਜ਼ਾਂ ਨੂੰ ਹੱਥ ਲਾ ਲੈਂਦਾ, ਹੱਥ ਪਾ ਲੈਂਦਾ, ਜਿੱਥੋਂ ਨੁਕਸਾਨ ਹੋ ਜਾਵੇ। ਬਿਜਲੀ ਦੀ ਤਾਰ ਨੰਗੀ ਹੋਵੇ, ਉਹਨੂੰ ਕੀ ਪਤਾ, ਜਵਾਕ ਨੂੰ ਫੜ ਲੈਣੀ ਹੈ ਜਾ ਕੇ, ਜਾਂ ਪ੍ਰੈਸ ਲਾਈ ਹੋਵੇ ਫੜ ਲੂਗਾ ਜਾ ਕੇ। ਇਹੋ ਜਿਹਾ ਕੰਮ ਹੈ ਮਨ ਦਾ।